Great Punjab TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਨਵਰਾਤਰਿਆਂ ਦਾ ਪਹਿਲਾ ਦਿਨ ਤੇ ਇਸ ਦੇ ਨਾਲ ਹੀ ਅੱਜ ਅੰਮ੍ਰਿਤਸਰ ਦੇ ਵਿੱਚ ਲੰਗੂਰ ਮੇਲਾ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਇਸ ਵਕਤ ਮੈਂ ਮੌਜੂਦ ਹਾਂ ਸ਼੍ਰੀ ਦੁਰਗਿਆਣਾ ਤੀਰਥ ਦੇ ਨਾਲ ਸ਼੍ਰੀ ਬੜਾ ਹਨੂਮਾਨ ਮੰਦਿਰ ਦੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸ਼ਰਧਾਲੂਆਂ ਦਾ ਰਸ਼ ਜਿਹੜਾ ਹੈ ਉਹ ਇੱਥੇ ਪੂਰਾ ਪਿਆ ਹੋਇਆ ਹੈ। ਜਿਹੜੇ ਸ਼ਰਧਾਲੂ ਨੇ ਆਪਣੇ ਬੱਚਿਆਂ ਦੇ ਨਾਲ ਨਤਮਸਤਕ ਹੋਣ ਸ਼੍ਰੀ ਬੜਾ ਹਨੂਮਾਨ ਮੰਦਿਰ ਪਹੁੰਚ ਰਹੇ ਨੇ। ਦੇਖ ਸਕਦੇ ਹੋ ਕਿ ਹਰ ਪਾਸੇ ਜਿਹੜੇ ਸ਼ਰਧਾਲੂ ਨੇ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਆਪਣੇ ਬੱਚਿਆਂ ਨੂੰ ਲੰਗੂਰ ਦੀ ਵੇਸ਼ਭੂਸ਼ਾ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਦੱਸ ਦਈਏ ਕਿ ਮਾਨਤਾ ਹੈ ਕਿ ਇੱਥੇ ਜੋ ਵੀ ਸੰਤਾਨ ਦੀ ਪ੍ਰਾਪਤੀ ਲਈ ਮਨੋਕਾਮਨਾ ਕਰਦਾ ਹੈ, ਉਸ ਦੀ ਜਿਹੜੀ ਮਨੋਕਾਮਨਾ ਹੈ ਉਹ ਪੂਰੀ ਹੁੰਦੀ ਹੈ। ਅੱਜ ਤੋਂ ਜਿਹੜਾ ਲੰਗੂਰ ਮੇਲਾ ਹੈ ਉਹ ਸ਼ੁਰੂ ਹੋ ਚੁੱਕਿਆ ਹੈ ਤੇ ਦੇਖ ਸਕਦੇ ਹੋ ਜਿਹੜੇ ਇੱਥੇ ਸ਼ਰਧਾਲੂ ਨੇ ਉਹਨਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਹਰ ਕੋਈ ਆਪਣੇ ਬੱਚਿਆਂ ਨੂੰ ਜਿਹੜਾ ਹੈ ਉਹ ਲੰਗੂਰ ਦੀ ਵੇਸ਼ਭੂਸ਼ਾ ਵਿੱਚ ਸਜ ਕੇ ਲੈ ਕੇ ਆਇਆ ਹੈ। ਗੱਲਬਾਤ ਕਰਾਂਗੇ ਸ਼ਰਧਾਲੂਆਂ ਨਾਲ ਵੀ। ਕਿੱਥੋਂ ਆਏ ਹੋ?
ਜੀ, ਮੈਂ ਅੰਮ੍ਰਿਤਸਰ ਤੋਂ ਹੀ ਆਇਆ ਜੀ।
ਹਰ ਸਾਲ ਆਉਂਦੇ ਹੋ?
ਮੱਥਾ ਟੇਕਣ ਤੇ ਹਰ ਸਾਲ ਆਈਦਾ, ਪਰ ਬੇਟੇ ਨੂੰ ਇਸ ਵਾਰੀ ਪਹਿਲੀ ਵਾਰੀ ਲੰਗੂਰ ਬਣਾ ਕੇ ਲਿਆਏ ਹਾਂ।
ਕੀ ਕਹਿਣਾ ਚਾਹੋਗੇ, ਇੱਥੇ ਸੰਤਾਨ ਪ੍ਰਾਪਤੀ ਦੇ ਜਿਹੜੇ ਵੀ ਮਨੋਕਾਮਨਾ ਕਰਦੇ ਉਹਨਾਂ ਦੀ ਪੂਰੀ ਹੁੰਦੀ ਹੈ?
ਦੇਖੋ ਜੀ, ਜਿਹੜਾ ਇਹ ਬੜਾ ਹਨੂਮਾਨ ਮੰਦਿਰ ਹੈ, ਵਿਸ਼ਵ ਪ੍ਰਸਿੱਧ ਹਨੂਮਾਨ ਮੰਦਿਰ ਹੈਗਾ। ਇੱਥੇ ਲਵ ਕੁਸ਼ ਨੇ ਭਗਵਾਨ ਹਨੂਮਾਨ ਜੀ ਨੂੰ ਇਸ ਪੇੜ ਦੇ ਪਿੱਛੇ ਬੰਨ੍ਹਿਆ ਸੀਗਾ ਤੇ ਇੱਥੇ ਜੀ ਜਿਹੜੀ ਮਨੋਕਾਮਨਾ ਹੈਗੀ ਹੈ ਸੰਤਾਨ ਪ੍ਰਾਪਤੀ ਦੀ, ਪੂਰੀ ਹੁੰਦੀ ਹੈ। ਤੇ ਜਦੋਂ ਸੰਤਾਨ ਪ੍ਰਾਪਤੀ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਪਰਿਵਾਰ ਦੀ, ਤੇ ਆਪਣੇ ਬੱਚਿਆਂ ਨੂੰ ਫਿਰ ਉਹ ਲੰਗੂਰ ਦੇ ਬਾਣੇ ਦੇ ਵਿੱਚ ਸਜਾ ਕੇ ਜਿਹੜੇ ਪੂਰੇ ਨਵਰਾਤਰੇ ਹੈਗੇ, ਸ਼ਿਵਰਾਤਰੀ ਪੂਰੇ ਨਵਰਾਤਰੇ ਹੁੰਦੇ ਨੇ, ਉਹਦੇ ਵਿੱਚ ਦਿਨੇ ਤੇ ਸ਼ਾਮ ਦੋ ਵਾਰ ਬੱਚੇ ਨੂੰ ਮੱਥਾ ਟਿਕਾਉਣ ਵਾਸਤੇ ਲੈ ਕੇ ਆਉਂਦੇ ਨੇ।
ਕੀ ਕੀ ਮਰਿਆਦਾ ਰੱਖੀ ਜਾਂਦੀ ਹੈ?
ਦੇਖੋ, ਮਰਿਆਦਾ ਦੇ ਇਸ ਵਰਤ ਦੀ ਬਹੁਤ ਕੜੀ ਮਰਿਆਦਾ ਹੈਗੀ ਹੈ। ਨੰਗੇ ਪੈਰੀ ਰਹਿਣਾ ਹੈ, ਸਾਰਾ ਦਿਨ ਨੰਗੇ ਪੈਰੀ ਰਹਿਣਾ ਹੈ, ਬੈੱਡ ਤੇ ਨਹੀਂ ਸੋਣਾ, ਕੁਝ ਕਟਾ ਨਹੀਂ ਖਾਣਾ, ਮਤਲਬ ਚਾਕੂ ਦਾ ਕੁਝ ਵੀ ਕੱਟਿਆ ਹੋਇਆ ਨਹੀਂ ਖਾਣਾ, ਠੀਕ ਹੈ, ਕਿਸੇ ਦੇ ਘਰ ਦਾ ਕੁਝ ਨਹੀਂ ਖਾਣਾ, ਆਪਣੇ ਘਰ ਦਾ ਹੀ ਖਾਣਾ ਹੈ। ਤੇ ਹੋਰ ਹਾਂਜੀ, ਤੇ ਕਿਸੇ ਦੇ ਘਰ ਮਤਲਬ ਅੰਦਰ ਨਹੀਂ ਜਾਣਾ। ਤੇ ਜਿੱਥੇ ਇਹਦਾ ਫੇਰਾ ਵੀ ਪਵਾਉਣਾ ਹੈ, ਉਹਨਾਂ ਦਾ ਸੁਨੇਹਾ ਆਏਗਾ ਤਾਂ ਹੀ ਤੁਸੀਂ ਜਾਣਾ ਹੈ, ਅਦਰਵਾਈਜ਼ ਕਿਤੇ ਵੀ ਨਹੀਂ ਜਾਣਾ ਜੀ।
ਗੱਲਬਾਤ ਕਰਦੇ ਹਾਂ, ਬਹੁਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਤੁਹਾਡੇ ਵਿੱਚ, ਤੁਸੀਂ ਕੀ ਕਹਿਣਾ ਚਾਹੋਗੇ?
मुझे तो बड़ा मज़ा आ रहा है, हमने अपने बेटे को लंगूर बनाया हुआ है, इतना मज़ा आ रहा है, इतने अच्छे से दर्शन हुए हैं, हमने बड़ा एंजॉय किया, बड़ा डांस किया है, बहुत मज़ा आ रहा है।
ਸੋ ਦੇਖ ਸਕਦੇ ਹੋ ਕਿ ਸ਼ਰਧਾਲੂਆਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਜਿਹੜੇ ਸ਼ਰਧਾਲੂ ਨੇ ਖੁਸ਼ੀ ਦੇ ਵਿੱਚ ਨੱਚ ਰਹੇ ਨੇ, ਢੋਲ ਨਗਾਰਿਆਂ ਦੇ ਨਾਲ ਆਪਣੇ ਬੱਚਿਆਂ ਨੂੰ ਜਿਹੜਾ ਹੈ ਲੰਗੂਰ ਦੀ ਵੇਸ਼ਭੂਸ਼ਾ ਵਿੱਚ ਇੱਥੇ ਨਤਮਸਤਕ ਹੋ ਰਹੇ ਨੇ। ਹੋਰ ਵੀ ਸ਼ਰਧਾਲੂਆਂ ਨਾਲ ਗੱਲਬਾਤ ਕਰਦੇ ਹਾਂ। ਦੂਰੋਂ ਦੂਰੋਂ ਜਿਹੜੇ ਸ਼ਰਧਾਲੂ ਨੇ ਇੱਥੇ ਆ ਕੇ ਨਤਮਸਤਕ ਹੁੰਦੇ ਨੇ, ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਸੰਤਾਨ ਸੁੱਖ ਦੀ ਪ੍ਰਾਪਤੀ ਹੁੰਦੀ ਹੈ, ਉਹ ਇੱਥੇ ਆਉਂਦੇ ਨੇ। ਚਾਰੇ ਪਾਸੇ ਦੇਖ ਸਕਦੇ ਹੋ ਕਿ ਸ਼੍ਰੀ ਦੁਰਗਿਆਣਾ ਤੀਰਥ ਦੇ ਨਾਲ ਲੱਗਦੇ ਬੜਾ ਹਨੂਮਾਨ ਮੰਦਿਰ ਵਿੱਚ ਜਿਹੜਾ ਹੈ ਸ਼ਰਧਾਲੂਆਂ ਦਾ ਜਿਹੜਾ ਤਾਂਤਾ ਉਹ ਲੱਗਿਆ ਹੋਇਆ ਹੈ। ਦੂਰੋਂ ਦੂਰੋਂ ਸ਼ਰਧਾਲੂ ਇੱਥੇ ਨਤਮਸਤਕ ਹੋਣ ਪਹੁੰਚ ਰਹੇ ਨੇ। ਇਸ ਦੇ ਨਾਲ ਹੀ ਸ਼੍ਰੀ ਬੜਾ ਹਨੂਮਾਨ ਜੀ ਦੀ ਪ੍ਰਤਿਮਾ ਦੇ ਦਰਸ਼ਨ ਕਰ ਰਹੇ ਨੇ, ਜਿਨ੍ਹਾਂ ਨੂੰ ਬਹੁਤ ਹੀ ਖੂਬਸੂਰਤ ਢੰਗ ਨਾਲ ਸਜਾਇਆ ਗਿਆ ਹੈ। ਦੇਖ ਸਕਦੇ ਹੋ ਕਿ ਫੁੱਲਾਂ ਲਾਈਟਾਂ ਦੇ ਨਾਲ ਇਸ ਪ੍ਰਤਿਮਾ ਨੂੰ ਬਹੁਤ ਸੁੰਦਰ ਢੰਗ ਨਾਲ ਸਜਾਇਆ ਗਿਆ ਹੈ ਤੇ ਜਿਹੜਾ ਹੈ ਸ਼ਰਧਾਲੂਆਂ ਵੱਲੋਂ ਇਸ ਪ੍ਰਤਿਮਾ ਦੇ ਦਰਸ਼ਨ ਕੀਤੇ ਜਾ ਰਹੇ ਨੇ। ਇਸ ਖਾਸ ਦਿਨ ਦੇ ਵਿੱਚ ਨਵਜਾਤ ਸ਼ਿਸ਼ੂ ਤੋਂ ਲੈ ਕੇ ਨੌਜਵਾਨ ਤੱਕ ਜਿਹੜੇ ਨੇ ਉਹ ਲੰਗੂਰ ਦੀ ਵੇਸ਼ਭੂਸ਼ਾ ਵਿੱਚ ਸੱਜ ਕੇ ਇੱਥੇ ਨਤਮਸਤਕ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦਾ ਭਾਰੀ ਜਿਹੜਾ, ਸ਼ਰਧਾਲੂਆਂ ਦਾ ਜਿਹੜਾ ਭਾਰੀ ਇਕੱਠ ਹੈ ਉਹ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਦਰਸ਼ਨ ਕਰ ਰਹੇ ਨੇ, ਪ੍ਰਸ਼ਾਦ ਲੈ ਰਹੇ ਨੇ, ਨਤਮਸਤਕ ਹੋ ਰਹੇ ਨੇ। ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਵਿੱਚ ਪ੍ਰਤਿਮਾ ਦੇ ਦਰਸ਼ਨ ਕਰ ਸਕਦੇ ਹੋ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਰਸ਼ ਦੇ ਵਿੱਚ ਛੋਟੇ ਛੋਟੇ ਬੱਚੇ ਤੋਂ ਲੈ ਕੇ ਨੌਜਵਾਨ ਜਿਹੜੇ ਨੇ ਉਹ ਲੰਗੂਰ ਦੀ ਵੇਸ਼ਭੂਸ਼ਾ ਵਿੱਚ ਇੱਥੇ ਜਿਹੜੇ ਨਤਮਸਤਕ ਹੋ ਰਹੇ ਨੇ। ਗੱਲਬਾਤ ਕਰਦੇ ਆ, ਸੇਵਾਦਾਰ ਸੇਵਾ ਨਿਭਾ ਰਹੇ ਨੇ। ਕੀ ਕਹਿਣਾ ਚਾਹੋਗੇ, ਅੱਜ ਸੰਗਤਾਂ ਦਾ ਭਾਰੀ ਇਕੱਠ ਲੰਗੂਰ ਮੇਲੇ ਦੇ ਦੌਰਾਨ ਇੱਥੇ ਦੇਖਣ ਨੂੰ ਮਿਲ ਰਿਹਾ ਹੈ?
ਸਭ ਤੋਂ ਪਹਿਲਾਂ ਜੈ ਸਿਆ ਰਾਮ, ਜੈ ਸ਼੍ਰੀ ਬਾਲਾ ਜੀ। ਸ਼੍ਰੀ ਬੜਾ ਹਨੂਮਾਨ ਮੰਦਿਰ ਲੰਗੂਰਾਂ ਵਾਲਾ 'ਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਲੱਗ ਰਿਹਾ। ਦੁਰਗਿਆਣਾ ਕਮੇਟੀ ਨੇ ਬਹੁਤ ਪ੍ਰਬੰਧ ਕੀਤੇ ਨੇ। ਸਾਰੇ ਮੰਦਿਰ ਦੇ ਵਿੱਚ ਬੜੀ ਬੜੀ ਦੂਰੋਂ ਸੰਗਤ ਆ ਰਹੀ ਹੈ ਬਾਲਾ ਜੀ ਦੀ ਕਿਰਪਾ ਦੇ ਨਾਲ। ਬਹੁਤ ਕਿਰਪਾ ਹਨੂਮਾਨ ਜੀ ਦੀ। ਬੱਚੇ ਲੰਗੂਰ ਦੇਸ਼ ਵਿਦੇਸ਼ ਤੋਂ ਬਣਾਉਣ ਆਉਂਦੇ ਨੇ। ਸਭ ਨੂੰ ਮੇਰੇ ਅੱਗੇ ਇਹੀ ਅਰਦਾਸ ਹੈ ਕਿ ਇੱਕ ਵਾਰੀ ਬਾਬਾ ਜੀ ਦੇ 10 ਦਿਨ ਮੇਲਾ ਲੱਗਦਾ, ਜ਼ਰੂਰ ਦਰਸ਼ਨ ਕਰੋ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।
ਸੋ ਦੇਖ ਸਕਦੇ ਹੋ ਕਿ ਸੇਵਾਦਾਰਾਂ ਵੱਲੋਂ, ਸ਼੍ਰੀ ਦੁਰਗਿਆਣਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਸ਼ਰਧਾਲੂ ਨੇ ਉਹਨਾਂ ਦੀ ਸੁਵਿਧਾ ਲਈ ਖਾਸ ਪ੍ਰਬੰਧ ਕੀਤੇ ਗਏ ਨੇ। ਜੈਕਾਰਿਆਂ ਦੀ ਗੂੰਜ ਸੁਣਾਈ ਦੇ ਰਹੀ ਹੈ। ਬੱਚੇ ਦੇਖ ਸਕਦੇ ਹੋ ਕਿ ਸੱਜ ਧੱਜ ਕੇ ਜਿਹੜੇ ਨੇ ਸ਼੍ਰੀ ਦੁਰਗਿਆਣਾ ਤੀਰਥ ਨਾਲ ਬੜੇ ਹਨੂਮਾਨ ਮੰਦਿਰ ਵਿੱਚ ਨਤਮਸਤਕ ਹੋ ਰਹੇ ਨੇ। ਜਿਹੜੇ ਸ਼ਰਧਾਲੂਆਂ ਦਾ ਭਾਰੀ ਇਕੱਠ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਦੂਰੋਂ ਦੂਰੋਂ ਜਿਹੜੇ ਸ਼ਰਧਾਲੂ ਨੇ ਇੱਥੇ ਆ ਰਹੇ ਨੇ। ਗੱਲਬਾਤ ਕਰਦੇ ਆ। ਕਿੱਥੋਂ ਆਏ ਹੋ?
ਅੰਮ੍ਰਿਤਸਰ ਤੋਂ ਹੀ।
ਪਹਿਲੀ ਵਾਰ ਆਏ ਹੋ?
ਹਾਂਜੀ, ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਇਸ ਮੰਦਿਰ ਦੇ ਵਿੱਚ ਜੋ ਵੀ ਸੰਤਾਨ ਸੁੱਖ ਦੀ ਮਨੋਕਾਮਨਾ ਕਰਦਾ ਹੈ ਉਹਨੂੰ ਪ੍ਰਾਪਤ?
ਇੱਥੇ ਬੜੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਜੀ ਲੋਕਾਂ ਦੀਆਂ।
ਤੁਸੀਂ ਵੀ ਆਪਣੇ ਬੱਚਿਆਂ ਨੂੰ ਲੰਗੂਰ ਦੀ ਵੇਸ਼ਭੂਸ਼ਾ, ਬੱਚੀ ਨੂੰ ਲੰਗੂਰ ਦੀ ਵੇਸ਼ਭੂਸ਼ਾ ਵਿੱਚ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਬਾਬਾ ਜੀ ਦਾ ਸ਼ੁਕਰੀਆ ਕਰਨਾ ਚਾਹੁੰਦੇ ਆ ਜੀ।
ਸੋ ਦੇਖ ਸਕਦੇ ਹੋ ਕਿ ਜਿਨ੍ਹਾਂ ਦੀਆਂ ਮਨੋਕਾਮਨਾਵਾਂ ਇੱਥੇ ਪੂਰੀਆਂ ਹੁੰਦੀਆਂ ਨੇ, ਆਪਣੇ ਪਰਿਵਾਰ ਦੇ ਸਮੇਤ ਇੱਥੇ ਜਿਹੜਾ ਨੇ ਮੰਦਿਰ ਦੇ ਵਿੱਚ ਨਤਮਸਤਕ ਹੋਣ ਆਉਂਦੇ ਨੇ। ਵਿਸ਼ਵ ਪ੍ਰਸਿੱਧ ਇਕਲੌਤਾ ਇਹ ਜਿਹੜਾ ਲੰਗੂਰ ਮੇਲਾ ਹੈ, ਹਰ ਸਾਲ ਸ਼ਾਰਦੀय ਨਵਰਾਤਰਿਆਂ ਦੇ ਵਿੱਚ ਜਿਹੜਾ ਇੱਥੇ ਲੱਗਦਾ ਹੈ। 10 ਦਿਨ ਦਾ ਇਹ ਲੰਗੂਰ ਮੇਲਾ ਚੱਲਦਾ ਹੈ, ਜਿੱਥੇ ਸਵੇਰੇ ਅਤੇ ਸ਼ਾਮ ਜਿਹੜੇ ਨੇ ਬੱਚਿਆਂ ਨੂੰ ਲੰਗੂਰ ਬਣਾ ਕੇ ਇੱਥੇ ਮੱਥਾ ਟਿਕਾਇਆ ਜਾਂਦਾ ਹੈ। ਦੇਖ ਸਕਦੇ ਹੋ ਕਿ ਕੁਝ ਸ਼ਰਧਾਲੂ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਮੰਦਿਰ ਦੇ ਬਾਹਰ ਦੀ ਰੌਣਕ ਤੁਹਾਨੂੰ ਦਿਖਾ ਰਹੇ ਹਾਂ। ਜਿਹੜਾ ਮੰਦਿਰ ਹੈ ਉਹਨੂੰ ਖੂਬ ਲਾਈਟਾਂ ਫੁੱਲਾਂ ਦੇ ਨਾਲ ਸਜਾਇਆ ਗਿਆ ਹੈ ਤੇ ਸ਼ਰਧਾਲੂਆਂ ਦਾ ਜਿਹੜਾ ਤਾਂਤਾ ਲੱਗਿਆ ਹੋਇਆ ਹੈ। ਸ਼ਰਧਾਲੂ ਢੋਲ ਨਗਾਰਿਆਂ ਦੇ ਨਾਲ ਇੱਥੇ ਪਹੁੰਚ ਰਹੇ ਨੇ, ਬੜੀ ਖੁਸ਼ੀ ਅਤੇ ਉਤਸ਼ਾਹ ਦੇ ਨਾਲ ਇੱਥੇ ਦਰਸ਼ਨ ਕਰ ਰਹੇ ਨੇ। ਦੇਖ ਸਕਦੇ ਹੋ, ਬੜਾ ਹਨੂਮਾਨ ਮੰਦਿਰ ਦੇ ਬਾਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। Great Punjab TV ਤੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਜਿਹੜੇ ਗੱਲਬਾਤ ਕਰਦੇ ਆ, ਕਿੱਥੋਂ ਆਏ ਹੋ?
ਅਸੀਂ ਸੁਲਤਾਨਪੁਰ ਲੋਧੀ ਤੋਂ।
ਪਹਿਲੀ ਵਾਰ ਲੰਗੂਰ ਬਣਾਇਆ?
ਹਾਂਜੀ ਤੁਸੀਂ।
ਕੀ ਕਹਿਣਾ ਚਾਹੋਗੇ, ਇਸ ਮੰਦਿਰ ਦੇ ਵਿੱਚ ਜਿਹੜਾ ਵੀ ਸੰਤਾਨ ਦੀ ਪ੍ਰਾਪਤੀ ਲਈ ਮਨੋਕਾਮਨਾ ਕਰਦਾ, ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ?
ਹਾਂਜੀ, ਉਹਨਾਂ ਦੀ ਮਨੋਕਾਮਨਾ ਬਹੁਤ ਵਧੀਆ ਪੂਰੀ। ਇਹ ਸ਼ਰਧਾ ਭਾਵਨਾ ਨਾਲ ਬਹੁਤ ਦੁਨੀਆ, ਇਹ ਸ਼ਰਧਾ ਭਾਵਨਾ ਨਾਲ ਬਹੁਤ ਦੁਨੀਆ ਇੱਥੇ ਹੁੰਦੀ ਆ।
ਕਿਵੇਂ ਦਾ ਲੱਗ ਰਿਹਾ ਹੈ?
ਬਹੁਤ ਖੁਸ਼ੀ ਹੋ ਰਹੀ ਆ।
ਹੋ ਰਹੀ ਹੈ। ਸੋ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਸ਼ਰਧਾਲੂ ਨੇ, ਖੁਸ਼ੀ ਦੇ ਨਾਲ ਉਹਨਾਂ ਦੇ ਚਿਹਰਿਆਂ ਤੇ ਮੁਸਕਰਾਹਟ ਦੇਖ ਸਕਦੇ ਹੋ। ਬੜੀ ਖੁਸ਼ੀ ਦੇ ਨਾਲ ਇੱਥੇ ਨਤਮਸਤਕ ਹੋ ਰਹੇ ਨੇ, ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਪਹੁੰਚ ਰਹੇ ਨੇ। ਸ਼ਰਧਾਲੂਆਂ ਦੇ ਵਿੱਚ ਭਾਰੀ ਉਤਸ਼ਾਹ ਦੇਖ ਸਕਦੇ ਹੋ। ਢੋਲ ਨਗਾਰੇ ਜਿਹੜੇ ਨੇ, ਢੋਲੀ ਨੇ, ਉਹ ਢੋਲ ਵਜਾ ਰਹੇ ਨੇ। ਹੋਰ ਵੀ ਜਿਹੜੇ ਸ਼ਰਧਾਲੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਦੇਖ ਸਕਦੇ ਹੋ ਕਿ ਕਿੰਨਾ ਭਾਰੀ ਉਤਸ਼ਾਹ ਹੈ ਮੰਦਿਰ ਦੇ ਵਿੱਚ। ਮੰਦਿਰ ਨੂੰ ਪੂਰੇ ਭਵਯ ਜਿਹੜੇ ਤਰੀਕੇ ਦੇ ਨਾਲ ਸਜਾਇਆ ਗਿਆ ਹੈ। ਫੁੱਲਾਂ ਦੇ ਨਾਲ, ਲਾਈਟਾਂ ਦੇ ਨਾਲ ਮੰਦਿਰ ਨੂੰ ਸਜਾਇਆ ਗਿਆ ਹੈ। ਸ਼ਰਧਾਲੂ ਦੂਰੋਂ ਦੂਰੋਂ ਇੱਥੇ ਨਤਮਸਤਕ ਹੋ ਰਹੇ ਨੇ। ਢੋਲ ਦੀ ਤਾਲ ਸੁਣ ਸਕਦੇ ਹੋ ਤੁਸੀਂ। ਲੰਗੂਰ ਦੀ ਵੇਸ਼ਭੂਸ਼ਾ ਵਿੱਚ ਬੱਚੇ ਜਿਹੜੇ ਨੇ ਖੁਸ਼ੀ ਦੇ ਵਿੱਚ ਨੱਚ ਰਹੇ ਨੇ। ਦੇਖ ਸਕਦੇ ਹੋ, ਭਾਰੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਕਿੱਥੋਂ ਆਏ ਹੋ ਤੁਸੀਂ?
ਹਾਂਜੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਲਾਹੌਰੀ ਗੇਟ ਤੋਂ।
ਹਰ ਸਾਲ ਆਉਂਦੇ ਹੋ?
ਹਾਂਜੀ।
ਕੀ ਕਹਿਣਾ ਚਾਹੋਗੇ, ਇੱਥੇ ਸੰਤਾਨ ਸੁੱਖ ਦੀ ਪ੍ਰਾਪਤੀ ਹੁੰਦੀ ਹੈ? ਇੱਥੇ ਸੰਤਾਨ ਸੁੱਖ ਦੀ ਪ੍ਰਾਪਤੀ ਹੁੰਦੀ ਹੈ, ਕੀ ਕਹਿਣਾ ਚਾਹੋਗੇ?
ਮੇਰਾ ਭਤੀਜਾ ਵਾ ਮੇਰਾ, ਮੇਰੀ ਭੂਆ ਵਾ, ਮੇਰੇ ਮੰਮੀ ਪਾਪਾ ਅੱਗੇ ਚਲ ਗਏ ਆ।
ਸੋ ਦੇਖ ਸਕਦੇ ਹੋ ਕਿ ਜਿਹੜੇ ਸ਼ਰਧਾਲੂ ਨੇ ਇੱਥੇ ਆਪਣੇ ਬੱਚਿਆਂ ਦੇ ਨਾਲ ਪਹੁੰਚ ਰਹੇ ਨੇ। ਭਾਰੀ ਇਕੱਠ ਜਿਹੜਾ ਸ਼ਰਧਾਲੂਆਂ ਦਾ ਇੱਥੇ ਦੇਖਣ ਨੂੰ ਮਿਲਿਆ ਹੈ। ਦੂਰੋਂ ਦੂਰੋਂ ਜਿਹੜੀਆਂ ਇਹ ਸ਼ਰਧਾਲੂ ਨੇ ਇੱਥੇ ਪਹੁੰਚ ਰਹੇ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਸੁਵਿਧਾ ਲਈ, ਸ਼ਰਧਾਲੂਆਂ ਦੇ ਸੁਵਿਧਾ ਲਈ ਪੁਖਤਾ ਪ੍ਰਬੰਧ ਕੀਤੇ ਗਏ ਨੇ। ਮੰਦਿਰ ਦੀ ਰੌਣਕ ਤੁਹਾਨੂੰ ਦਿਖਾ ਰਹੇ ਹਾਂ। ਮੰਦਿਰ ਦੇ ਵਿੱਚ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਹਰ ਕੋਈ ਆਪਣੇ ਬੱਚਿਆਂ ਨੂੰ ਇੱਥੇ ਲੰਗੂਰ ਦੀ ਵੇਸ਼ਭੂਸ਼ਾ ਦੇ ਵਿੱਚ ਲੈ ਕੇ ਆ ਰਿਹਾ ਹੈ, ਨਤਮਸਤਕ ਹੋ ਰਿਹਾ ਹੈ। ਦੱਸ ਦਈਏ ਕਿ ਇਸ ਮੰਦਿਰ ਦੀ ਜਿਹੜੀ ਮਾਨਤਾ ਹੈ ਇੱਥੇ ਕਿ ਜੋ ਵੀ ਸੰਤਾਨ ਸੁੱਖ ਦੀ ਮਨੋਕਾਮਨਾ ਇੱਥੇ ਜਿਹੜੀ ਹੈ ਉਹ ਪੂਰੀ ਹੁੰਦੀ ਹੈ। ਜੋ ਵੀ ਇੱਥੇ ਮਨੋਕਾਮਨਾ ਮੰਗਦਾ ਹੈ, ਉਹਨਾਂ ਦੀਆਂ ਜਿਹੜੀਆਂ ਮਨ ਮੁਰਾਦਾਂ ਨੇ ਸੰਤਾਨ ਦੀਆਂ, ਉਹ ਇੱਥੇ ਪੂਰੀਆਂ ਹੁੰਦੀਆਂ ਨੇ। ਦੇਖ ਸਕਦੇ ਹੋ ਕਿ ਸ਼ਰਧਾਲੂ ਖੁਸ਼ੀ ਦੇ ਵਿੱਚ ਕਿਵੇਂ ਨੱਚ ਰਹੇ ਨੇ, ਉਹਨਾਂ ਦੇ ਚਿਹਰੇ ਤੇ ਰੌਣਕ, ਉਤਸ਼ਾਹ ਖਾਸ ਦੇਖਣ ਨੂੰ ਮਿਲ ਰਿਹਾ ਹੈ। ਗੱਲਬਾਤ ਕਰਦੇ ਹਾਂ। कहाँ से आए? कहाँ से आए हैं?
हम जयपुर से आए हैं।
जयपुर से स्पेशल पहली बार आए हैं?
बिल्कुल, हम जयपुर से आए हैं यहाँ पे।
पहली बार आए हैं?
यस, मन्नत पूरी करने के लिए।
क्या कहना चाहेंगे, यहाँ पे मन्नतें पूरी होती हैं?
यही कि जो मांगो बजरंगबली से सब कुछ मिल जाता है, हर किसी को यहाँ आके सब कुछ मिल जाता है।
ਸੋ ਦੇਖ ਸਕਦੇ ਹੋ ਕਿ ਕਿੰਨੀ ਦੂਰੋਂ ਦੂਰੋਂ ਜਿਹੜੇ ਸ਼ਰਧਾਲੂ ਨੇ ਇੱਥੇ ਖੁਸ਼ੀ ਦੇ ਵਿੱਚ ਨੱਚ ਟੱਪ ਰਹੇ ਨੇ। ਬੱਚੇ ਦੇਖ ਸਕਦੇ ਹੋ ਛੋਟੇ ਛੋਟੇ ਲੰਗੂਰ ਦੀ ਵੇਸ਼ਭੂਸ਼ਾ ਵਿੱਚ ਕਿੰਨੇ ਪਿਆਰੇ ਲੱਗ ਰਹੇ ਨੇ। ਬੱਚਿਆਂ ਵਿੱਚ ਉਤਸ਼ਾਹ, ਬੱਚਿਆਂ ਦੇ ਅਭਿਭਾਵਕਾਂ ਵਿੱਚ ਭਾਰੀ ਜਿਹੜਾ ਉਤਸ਼ਾਹ ਹੈ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਸ਼੍ਰੀ ਗਿਆਨਾ ਤੀਰਥ ਦੇ ਵਿੱਚ ਬਣੇ ਸ਼੍ਰੀ ਬੜਾ ਹਨੂਮਾਨ ਮੰਦਿਰ ਦੀਆਂ, ਜਿੱਥੇ ਅੱਜ ਲੰਗੂਰ ਮੇਲਾ ਸ਼ੁਰੂ ਹੋ ਚੁੱਕਿਆ ਹੈ। 10 ਦਿਨਾਂ ਤੱਕ ਚੱਲਣ ਵਾਲਾ ਇਹ ਲੰਗੂਰ ਮੇਲਾ ਜਿਹੜਾ ਹੈ, ਬਹੁਤ ਹੀ ਰੌਣਕਾਂ ਲੱਗੀਆਂ ਹਨ। ਦੇਖ ਸਕਦੇ ਹੋ, ਪਹਿਲਾ ਨਵਰਾਤਰਾ ਵੀ ਹੈ ਅੱਜ ਤੇ ਲੰਗੂਰ ਮੇਲਾ ਚੱਲ ਰਿਹਾ ਹੈ। ਬੱਚੇ ਜਿਹੜੇ ਨੇ ਆਪਣੇ ਅਭਿਭਾਵਕਾਂ ਦੇ ਨਾਲ ਸਵੇਰੇ ਸ਼ਾਮ ਇੱਥੇ ਨਤਮਸਤਕ ਹੁੰਦੇ ਨੇ। ਬੱਚੇ ਦੇਖ ਸਕਦੇ ਹੋ ਕਿਵੇਂ ਨੱਚ ਟੱਪ ਰਹੇ ਨੇ ਤੇ ਬੜਾ ਹਨੂਮਾਨ ਮੰਦਿਰ ਦੀ ਪ੍ਰਤਿਮਾ ਨੂੰ ਨਤਮਸਤਕ ਕਰ ਰਹੇ ਨੇ। ਬੱਚਿਆਂ ਦੇ ਅਭਿਭਾਵਕ ਵੀ ਜਿਹੜੇ ਬਹੁਤ ਖੁਸ਼ ਨੇ, ਕਿਉਂਕਿ ਉਹਨਾਂ ਦੀਆਂ ਜਿਹੜੀ ਮਨ ਮੁਰਾਦਾਂ ਨੇ, ਇੱਥੇ ਸੰਤਾਨ ਸੁੱਖ ਦੀ ਪ੍ਰਾਪਤੀ ਹੁੰਦੀ ਹੈ ਤੇ ਖੁਸ਼ੀ ਦੇ ਵਿੱਚ ਜਦੋਂ ਬੱਚੇ ਆਉਂਦੇ ਨੇ ਤਾਂ ਇੱਥੇ ਉਹਨਾਂ ਦੀਆਂ ਮਨ ਮੁਰਾਦਾਂ ਜਿਹੜੀਆਂ ਨੇ ਉਹ ਪੂਰੀਆਂ ਹੁੰਦੀਆਂ ਨੇ ਤੇ ਖੁਸ਼ੀ ਦੇ ਵਿੱਚ ਆ ਕੇ ਤੇ ਨਤਮਸਤਕ ਹੁੰਦੇ ਨੇ। डांस कर रहे हो, क्या कहना चाहोगे?
मैं ये कहना चाहती हूँ कि मैंने मांगा था कि बेटा हो तो मैं उसको लंगूर बनाऊंगी, तो मेरे को भगवान जी ने बेटा दिया है, तो मैं यहाँ आई हूँ उसको लंगूर बनाने के लिए।
ਸੋ ਦੇਖ ਸਕਦੇ ਹੋ, ਭਾਰੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦਾਦੀ ਹੋ? ਦਾਦੀ ਹੋ, ਦਾਦੀ? ਕਿੰਨੀ ਕੁ ਖੁਸ਼ੀ ਹੈ ਤੁਹਾਨੂੰ? ਸੋ ਦੇਖ ਸਕਦੇ ਹੋ ਕਿ ਕਾਫੀ ਦਾਦੀ ਜਿਹੜੇ ਨੇ, ਦਾਦੀ ਪੋਤੇ ਦੀ ਖੁਸ਼ੀ ਵਿੱਚ ਇੱਥੇ ਨੋਟ ਵਾਰ ਰਹੇ ਨੇ, ਪੈਸੇ ਵਾਰ ਰਹੇ ਨੇ ਤੇ ਖੁਸ਼ੀ ਦੇ ਵਿੱਚ ਨੱਚ ਝੂਮ ਰਹੇ ਨੇ। ਜੈਪੁਰ ਤੋਂ ਆਏ ਨੇ। ਹੋਰ ਵੀ ਜਿਹੜੇ ਇੱਥੇ ਸ਼ਰਧਾਲੂ ਨੇ, ਗੱਲਬਾਤ ਕਰਦੇ ਹਾਂ। ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਨੱਚ ਰਹੇ ਨੇ, ਪੈਲਾਂ ਪਾ ਰਹੇ ਨੇ, ਦੇਖ ਸਕਦੇ ਹੋ ਝੂਮ ਰਹੇ ਨੇ। ਮੰਦਿਰ ਪਰਿਸਰ ਨੂੰ ਪੂਰੇ ਲਾਈਟਾਂ ਫੁੱਲਾਂ ਦੇ ਨਾਲ ਬਹੁਤ ਹੀ ਸੋਹਣੇ ਤਰੀਕੇ ਨਾਲ ਸਜਾਇਆ ਗਿਆ ਹੈ। ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਹਰ ਪਾਸੇ ਢੋਲ ਦੀਆਂ ਆਵਾਜ਼ਾਂ, ਨਗਾਰਿਆਂ ਦੀਆਂ ਆਵਾਜ਼ਾਂ ਤੇ ਹਰ ਕੋਈ ਇੱਥੇ ਖੁਸ਼ੀ ਨਾਲ ਝੂਮ ਰਿਹਾ ਹੈ। ਲੰਗੂਰ ਦੀ ਵੇਸ਼ਭੂਸ਼ਾ ਵਿੱਚ ਬੁਰਜ ਫੜ ਕੇ ਛੋਟੇ ਛੋਟੇ ਬੱਚੇ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਦੱਸ ਦਈਏ ਕਿ ਇੱਥੇ ਛੋਟੇ ਨਵਜਾਤ ਸ਼ਿਸ਼ੂ ਤੋਂ ਲੈ ਕੇ ਨੌਜਵਾਨ ਤੱਕ ਜਿਹੜੇ ਨੇ ਉਹ ਲੰਗੂਰ ਬਣਦੇ ਨੇ ਤੇ ਇਸ ਮੰਦਿਰ ਦੇ ਵਿੱਚ ਨਤਮਸਤਕ ਹੁੰਦੇ ਨੇ। ਖਾਸ ਜਦੋਂ ਲੰਗੂਰ ਮੇਲਾ ਚੱਲਦਾ ਹੈ, ਉਦੋਂ ਇੱਥੇ ਨਤਮਸਤਕ ਹੁੰਦੇ ਨੇ। ਮਰਿਆਦਾ ਦੇ ਵਿੱਚ ਇਹ 10 ਦਿਨ ਰਹਿ ਕੇ ਉਹ ਜਿਹੜਾ ਹੈ ਲੰਗੂਰ ਮੇਲੇ ਵਿੱਚ ਹਾਜ਼ਰੀਆਂ ਭਰਦੇ ਨੇ। ਦੇਖ ਸਕਦੇ ਹੋ, ਹਰ ਪਾਸੇ ਜਿਹੜਾ ਹੈ ਉਹ ਸੰਗਤਾਂ, ਸ਼ਰਧਾਲੂਆਂ ਦਾ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਵਟ ਵ੍ਰਿਕਸ਼ ਵੀ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ, ਜਿੱਥੇ ਲਵ ਕੁਸ਼ ਨੇ ਇੱਥੇ ਸ਼੍ਰੀ ਹਨੂਮਾਨ ਜੀ ਨੂੰ ਵਟ ਵ੍ਰਿਕਸ਼ ਦੇ ਨਾਲ ਬੰਨਿਆ ਸੀ। ਉਹ ਵ੍ਰਿਕਸ਼ ਦੇ ਵੀ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਦੇਖ ਸਕਦੇ ਹੋ, ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ Great Punjab TV ਤੇ। ਇਸ ਮੰਦਿਰ ਦੀ ਖਾਸ ਮਹਾਨਤਾ ਇਹ ਹੈ ਕਿ ਮਾਨਤਾ ਹੈ ਇੱਥੇ ਕਿ ਜਿਹੜੀ ਸੰਤਾਨ ਸੁੱਖ ਦੀ ਪ੍ਰਾਪਤੀ ਹੁੰਦੀ ਹੈ, ਜੋ ਵੀ ਇੱਥੇ ਦਿਲ ਦੇ ਨਾਲ ਮਨੋਕਾਮਨਾ ਮੰਗਦਾ ਹੈ, ਉੱਥੇ ਉਹਨਾਂ ਦੀਆਂ ਇਹ ਸੰਤਾਨ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਹਰ ਪਾਸੇ ਜਿਹੜਾ ਹੈ ਸ਼ਰਧਾਲੂਆਂ ਦਾ ਉਤਸ਼ਾਹ ਦੇਖ ਸਕਦੇ ਹੋ, ਸ਼ਰਧਾਲੂਆਂ ਦੇ ਵਿੱਚ ਕਿੰਨੀ ਖੁਸ਼ੀ ਹੈ ਤੇ ਲੰਗੂਰ ਮੇਲੇ ਦੇ ਵਿੱਚ ਸਾਰੇ ਜਾਣੇ ਜਿਹੜੇ ਨੇ ਉਹ ਨਤਮਸਤਕ ਹੋ ਰਹੇ ਨੇ ਤੇ ਹਰ ਪਾਸੇ ਜਿਹੜਾ ਹੈ ਰੌਣਕਾਂ ਲੱਗੀਆਂ ਨੇ। ਢੋਲ ਨਗਾਰਿਆਂ ਦੀ ਥਾਪ ਹਰ ਪਾਸੇ ਸੁਣਨ ਨੂੰ ਜਿਹੜੀ ਹੈ ਉਹ ਮਿਲ ਰਹੀ ਹੈ। ਬਾਜ਼ਾਰ ਸਜੇ ਹੋਏ ਨੇ, ਮੰਦਿਰ ਦੇ ਵਿੱਚ ਰੌਣਕਾਂ ਲੱਗੀਆਂ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.